ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾਵਾਂ ਨੂੰ ਇੱਕ ਬੇਨਤੀ ਹੈ ਜੀ, ਬਹੁਤ ਜ਼ਰੂਰੀ ਬੇਨਤੀ ਹੈ, ਤੇ ਲਾਸਟ ਤੇ ਵੀਡੀਓ ਵੀ ਸੁਣ ਕੇ ਜਾਇਓ ਉਸ ਭਰਾ ਦੀ, ਉਹਦੇ ਦਰਦ ਨੂੰ ਵੀ ਸੁਣਿਓ। ਵੀ ਬੇਨਤੀ ਇਹ ਹੈ ਕਿ ਇਹ ਭਰਾ ਟਰੱਕ ਡਰਾਈਵਰ ਹੈ ਇੱਕ,
ਹਾਂਜੀ,
ਜਿਹਦੇ ਕੋਲੇ ਆਪਦਾ ਘਰ ਵੀ ਹੈ ਨਹੀਂ, ਦੋ ਬੇਟੀਆਂ, ਠੀਕ ਹੈ ਜੀ, ਦੋ ਧੀਆਂ ਦਾ ਬਾਪ ਹੈ, ਤੇ ਉਹਦੇ ਨਾਲ ਧੋਖਾ ਹੋ ਗਿਆ ਤੇ ਕਲਕੱਤੇ ਦੀ ਗੱਡੀ ਭਰੀ ਹੈ, ਰਸਤੇ ਦੇ ਵਿੱਚ ਖੜਾ ਹੈ।
ਅੱਛਾ ਜੀ।
ਹੁਣ ਲੱਖ ਰੁਪਈਆ ਹੋਊਗਾ ਤਾਂ ਹੱਲ ਹੋਊਗਾ।
ਅੱਛਾ ਜੀ।
ਨਹੀਂ ਕੋਈ ਹੱਲ ਨਹੀਂ।
ਠੀਕ ਹੈ ਜੀ।
ਰਾਤ ਸੁਸਾਈਡ ਕਰਨ ਲੱਗਿਆ ਸੀ, ਜਾਂ ਸਾਨੂੰ ਪਤਾ ਜਾਂ ਰੱਬ ਨੂੰ ਪਤਾ ਵੀ ਉਹਨੂੰ ਕਿਵੇਂ ਬਚਾਇਆ, ਕਿਵੇਂ ਉਹਦੇ ਤਰਲੇ ਕੱਢੇ ਵੀ ਹੱਲ ਕਰਾਂਗੇ। ਹੁਣ ਜਦੋਂ ਨਾ ਹੀ ਕੋਈ ਹੱਲ ਹੁੰਦਾ ਦਿਸਿਆ ਮੇਰੇ ਕੋਲੋਂ, ਤਾਂ ਮੈਂ ਤੁਹਾਡੇ ਚਰਨਾਂ 'ਚ ਅਰਦਾਸ ਕਰੀ, ਬੇਨਤੀ ਕਰਦਾ ਝੋਲੀ ਅੱਡਦਾ ਉਹਦੇ ਲਈ, ਹਨਾ, ਵੀ ਉਹਦੀ ਹੈਲਪ ਕਰੋ ਯਾਰ।
ਹਾਂਜੀ, ਹਾਂਜੀ, ਬਿਲਕੁਲ।
ਜਿੰਨੇ ਜੋਗੇ ਵੀ ਹੈਗੇ, ਕੋਈ 100 ਪਾਓ, ਕੋਈ 200 ਪਾਓ, ਕੋਈ 500 ਪਾਓ।
ਹਾਂ, ਹਾਂ,
ਕਿਉਂਕਿ ਜਿੰਨੀ ਆਪਣੀ ਸੰਗਤ ਹੈ, ਉਹਦੇ ਕਹਿਣ ਨੂੰ 500-500 ਉਹਨਾਂ ਦਾ ਸਿਰੇ ਲੱਗ ਜੂ ਕੰਮ।
ਹਾਂ, ਸਿਰੇ ਲੱਗ ਜਾਣਾ, ਸਹੀ ਗੱਲ ਹੈ ਜੀ।
ਠੀਕ ਹੈ।
ਹਾਂ,
ਵੀ ਆਪਾਂ ਰਲ ਮਿਲ ਕੇ ਆਏ, ਇੱਕ ਦੀ ਬੰਦੇ ਦੀ ਆਪਾਂ ਜਾਨ ਬਚਾ ਸਕਦੇ ਹਾਂ।
ਬਚਾ ਸਕਦੇ ਹਾਂ ਜੀ, ਉਹ ਧੀਆਂ ਦਾ ਬਾਪ ਬਚ ਜੂਗਾ, ਹਨਾ।
ਕਿਉਂਕਿ ਨਹੀਂ ਤਾਂ ਉਹਨੇ ਤਾਂ ਹਥਿਆਰ ਸਿੱਟਤੇ ਸੀ ਸਾਰੇ।
ਡੋਲ ਗਿਆ ਸੀਗਾ ਜੀ।
ਉਹਦਾ ਮਨ ਡੋਲ ਗਿਆ ਸੀ। ਮੈਂ ਕਿਹਾ ਵੀ ਡੋਲ ਨਾ, ਆਪਣੀ ਸੰਗਤ ਹੈਗੀ ਆ।
ਰੋਣੋਂ ਨਹੀਂ ਹਟਦਾ ਬਾਬਾ।
ਹੋਰ ਯਾਰ, ਝੱਲਿਆ ਨਹੀਂ ਜਾਂਦਾ, ਬਹੁਤ ਔਖਾ। ਮੰਨ ਲਓ ਜੀ ਆਪਾਂ Tari Baba Smalsar channel ਤੇ ਆਪਣੇ YouTube ਤੇ ਹੀ ਉਹਦਾ ਅਕਾਊਂਟ ਨੰਬਰ, ਉਹਦਾ ਸਕੈਨਰ ਸਾਰਾ ਪਾਇਆ ਵਾ, ਉਹਦਾ ਮੋਬਾਈਲ ਨੰਬਰ, ਠੀਕ ਹੈ। ਤੇ ਬਸ ਮੇਰੀ ਬੇਨਤੀ ਇਹ ਹੈ ਕਿ ਵੀਡੀਓ ਜਿਹਦੇ ਤੱਕ ਵੀ ਪਹੁੰਚਦੀ, ਅੱਗੇ ਤੋਂ ਅੱਗੇ ਸ਼ੇਅਰ ਕਰਨ ਵਾਲੀ ਤੁੱਕੀ ਕੱਢ ਦਿਓ, ਕਿਉਂਕਿ ਜੇ ਤੁਹਾਡੇ ਸ਼ੇਅਰ ਕਰਨ ਨਾਲ ਉਸ ਬੰਦੇ ਕੋਲੇ ਪਹੁੰਚ ਗਈ ਵੀਡੀਓ, ਪੈਸੇ ਪੈ ਗਏ ਉਹਨੂੰ, ਉਹਦਾ ਪੁੰਨ ਵੀ ਤੁਹਾਨੂੰ ਆਉਣਾ।
ਆਉਣਾ ਹੈ, ਬਿਲਕੁਲ ਜੀ।
ਇਹ ਪੁੰਨ ਕੱਟ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਅੱਗੇ ਦੀ ਅੱਗੇ ਭਜਾਈ ਫਿਰੋ ਕਿ ਉਹਦਾ ਤੜਕੇ ਤੱਕ ਹੱਲ ਹੋ ਜੇ ਭਰਾ ਦਾ।
ਹਾਂ,
ਕਿਉਂਕਿ ਮੈਂ Tari Baba Smalsar YouTube channel ਤੇ ਵੀ ਪਾਈ ਹੈ।
ਹਾਂਜੀ।
ਤੇ ਭੇਟਾ ਸ਼ੁਰੂ ਹੋ ਗਈ।
ਭੇਟਾ ਸ਼ੁਰੂ ਹੋ ਗਈ।
ਪਹਿਲਾਂ 151 ਰੁਪਏ ਆਏ, ਫਿਰ 501 ਰੁਪਈਆ ਆਇਆ।
ਹਾਂ,
ਕੁਝ ਭਰਾਵਾਂ ਨੇ ਹੌਸਲਾ ਵੀ ਦਿੱਤਾ ਉਹਨੂੰ।
ਹਾਂ,
ਜਾਣੀ ਮੰਨ ਲਓ ਹੱਲ ਹੋ ਜਾਊਗਾ।
ਹਾਂ, ਰਲ ਮਿਲ ਕੇ ਸਾਰੇ ਭਰਾ।
ਜਿੱਥੋਂ ਤੱਕ ਮੈਨੂੰ ਲੱਗਦਾ ਹੈ, ਮੇਰਾ ਤਾਂ ਆਪ ਦਾ ਗਲਾ ਭਰਿਆ ਪਿਆ ਯਾਰ ਉਹਨੂੰ ਵੇਖ ਕੇ।
ਹਾਂ, ਸਹੀ ਗੱਲ ਆ ਬਾਬਾ।
ਮੈਂ ਇੰਨਾ ਦੁੱਖ ਨਹੀਂ ਦੇਖ ਸਕਦਾ ਕਿਸੇ ਦਾ, ਕਿਉਂਕਿ ਆਪਾਂ ਦੁੱਖ ਦੇਖਿਆ ਹੈ,
ਬੰਦਾ ਰੋਂਦਾ, ਦੇਖਿਆ ਇਹ ਦੁੱਖ, ਸਹੀ ਗੱਲ ਆ ਜੀ।
ਤਾਂ ਕਰਕੇ ਨਹੀਂ ਯਾਰ। ਇਹ ਨਾ ਪ੍ਰਮਾਤਮਾ ਕਿਸੇ ਨਾਲ ਕਰੇ, ਵੈਰੀ ਨਾਲ ਵੀ ਨਾ ਕਰੇ ਜਿਹੜੀ ਉਹ ਬੰਦੇ ਨਾਲ ਹੋਈ ਹੈ।
ਹਾਂ,
ਮੈਨੂੰ ਪਤਾ ਕਿਹੜੇ ਹਾਲਾਤਾਂ 'ਚ ਹੋਊਗਾ ਉਹ, ਕਿਉਂਕਿ ਮੈਂ ਖੁਦ ਗੁਜ਼ਰ ਚੁੱਕਿਆ ਇਹ ਰਸਤਿਆਂ ਵਿੱਚ ਦੀ।
ਹਾਂਜੀ।
ਤੇ ਤੁਸੀਂ ਹੁਣ ਉਹਦੀ ਵੀਡੀਓ ਵੀ ਸੁਣ ਲਓ ਜੀ, ਸੁਣ ਕੇ ਜਾਇਓ ਤੇ ਸ਼ੇਅਰ ਵੀ ਜ਼ਰੂਰ ਕਰਿਓ।
ਹਾਂਜੀ।
ਬੇਨਤੀ ਹੈ, ਮੰਨ ਲਿਓ ਬਸ, ਕਿਉਂਕਿ ਹੱਲ ਕਰਨਾ ਆਪਾਂ ਉਹਦਾ।
ਹਾਂਜੀ। ਹਾਂਜੀ। ਹਾਂਜੀ।
ਜਿਹਨੇ ਵੀ ਪੈਸਾ ਪਾਉਣਾ ਉਹਨੂੰ, ਉਹਦਾ mobile number, account number, scanner ਸਾਰਾ ਕੁਝ ਪਿਆ ਆਪਣਾ Tari baba Samalsar ਤੇ।
ਹਾਂਜੀ। ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਂ ਜੀ ਬੱਬੂ ਘੁੰਮਣ, ਮੇਰਾ ਆਪਦਾ ਛੋਟਾ ਜਿਹਾ ਇੱਕ ਚੈਨਲ ਵੀ ਹੈ ਜੀ। ਬਾਈ ਜੀ, ਮੈਂ ਨਾ ਗੱਡੀ ਭਰੀ ਹੋਈ ਜੀ ਕਲਕੱਤੇ ਦੀ, ਤਾਂ ਮੈਂ ਜੀ ਕਿਸੇ ਬੰਦੇ ਦੇ ਪੈਸੇ ਦੇਣੇ ਸੀਗੇ 60,000 ਰੁਪਈਆ ਜੀ। ਤਾਂ ਮੈਨੂੰ ਇਹ ਸੀ ਵੀ ਚਲੋ ਪੈਸੇ ਦੇ ਕੇ ਵੀ ਅੱਗੋਂ ਮੈਨੂੰ ਪੈਸੇ ਮਿਲ ਜਾਣਗੇ ਵਿਆਜ 'ਤੇ। ਚਲੋ ਜੀ, ਅਗਲੇ ਦੀ ਮਰਜ਼ੀ, ਅਗਲਾ ਦਵੇ ਨਾ ਦਵੇ ਜੀ। ਅਗਲੇ ਨੇ ਪੈਸੇ ਨਹੀਂ ਦਿੱਤੇ ਜੀ, 2-3 ਦਿਨ ਤੋਂ ਪਿੱਛੇ ਪਿੱਛੇ ਫਿਰੀ ਗਿਆ ਜੀ। ਬਾਈ ਜੀ, ਮੇਰੀ ਗੱਡੀ ਰਾਹ 'ਚ ਖੜ੍ਹੀ ਹੈ ਜੀ, ਨਾ ਮੇਰੀ ਗੱਡੀ 'ਤੇ ਪਰਮਿਟ ਹੈ ਜੀ, ਨਾ ਮੇਰੀ ਗੱਡੀ ਦੀ ਕਿਸ਼ਤ ਭਰੀ ਗਈ, ਨਾ ਮੇਰੇ ਕੋਲ ਜਾਣ ਜੋਗਾ ਕੋਈ ਪੈਸਾ ਹੀ ਹੈ ਜੀ। ਬਾਈ ਜੀ, ਮੈਂ ਬਹੁਤ ਮਜਬੂਰ ਹਾਂ ਜੀ। ਸਾਰੇ ਭੈਣਾਂ ਭਰਾਵਾਂ ਦੇ ਚਰਨਾਂ 'ਚ ਬੇਨਤੀ ਹੈ ਬਾਈ ਜੀ, ਮੇਰਾ ਸੁਸਾਈਡ ਕਰਨ ਤੋਂ ਇਲਾਵਾ ਮੇਰਾ ਕੋਈ ਹੱਲ ਨਹੀਂ ਜੀ ਹੈਗਾ। ਬਾਈ ਜੀ, ਮੈਂ ਇੰਨਾ ਕੁ ਪਰੇਸ਼ਾਨ ਹਾਂ। ਬਾਈ ਜੀ, ਮੇਰੇ ਦੋ ਬੇਟੀਆਂ ਨੇ ਛੋਟੀਆਂ ਛੋਟੀਆਂ, ਇੱਕ 17 ਸਾਲ ਦੀ, ਇੱਕ 10-11 ਸਾਲ ਦੀ ਜੀ। ਬਾਈ ਜੀ, ਮੇਰੇ ਕੋਲ ਕੋਈ ਆਪਦਾ ਘਰ ਨਹੀਂ ਹੈਗਾ ਜੀ, ਕਿਰਾਏ 'ਤੇ ਰਹਿੰਦਾ ਜੀ। ਇੱਕੋ ਹੀ ਮੇਰੇ ਕੋਲ ਗੱਡੀ ਹੈ ਜੀ। ਬਾਈ ਜੇ ਮੈਂ ਮਰ ਗਿਆ ਜੀ, ਮੈਨੂੰ ਕੁਝ ਹੋ ਗਿਆ, ਮੇਰੇ ਬੱਚੇ ਰੁੱਲ ਜਾਣਗੇ ਜੀ। ਪਲੀਜ਼ ਬਾਈ ਜੀ, ਮੇਰੀ ਹੈਲਪ ਕੀਤੀ ਜਾਵੇ ਜੀ।